ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਬਾਈ ਜੀ, ਇੱਕ ਬਾਈ ਦਲਮੀਰ ਖੇੜੇ ਤੋਂ ਮੁੰਡਾ ਵੀਡੀਓ ਬਣਾਉਂਦਾ ਹੁੰਦਾ ਤੇ ਉਹ ਕਹਿੰਦਾ ਹੁੰਦਾ ਵੀ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਸਾਡੀ ਨਹਿਰ ਬੰਦ ਕਰ ਦਿੱਤੀ ਜਾਵੇ ਛੇ ਮਹੀਨਿਆਂ ਵਾਸਤੇ, ਸਾਡੇ ਸੇਮ ਆ ਗਈ। ਤੇ ਦਲਮੀਰ ਖੇੜੇ ਤੋਂ ਅੱਗੇ ਛੇ ਸੱਤ ਪਿੰਡ ਆ, ਚੜਕੀ ਆ, ਭੰਗਰ ਆ, ਪੰਨੀ ਵਾਲਾ, ਗੁਮਜਾਲ, ਤੇ ਇਹਨਾਂ ਪਿੰਡਾਂ ਦੇ ਵਿੱਚ ਹਜੇ ਤੱਕ ਕਣਕਾਂ ਦੀਆਂ ਕੋਰਾਂ ਲਾਉਣ ਵਾਲੀਆਂ ਪਈਆਂ ਤੇ ਕਈ ਘਰਾਂ ਦੀ ਤਾਂ ਸਰ੍ਹੋਂ ਵੀ ਪਈ ਆ। ਤੇ ਸਰ੍ਹੋਂ ਛੱਡੋ, ਲੋਕਾਂ ਦੇ ਵਾਹਣ ਰਹਿ ਗਏ ਬੀਜਣ ਤੋਂ ਬਿਨਾਂ, ਕੋਈ ਜੌਂ ਜਾਂ ਸਰ੍ਹੋਂ ਨਹੀਂ ਬੀਜ ਸਕੇ। ਇੱਥੇ ਇੰਨੀ ਪਾਣੀ ਦੀ ਕਿੱਲਤ ਆ ਤੇ ਉਹ ਬਾਈ ਛੇ ਮਹੀਨਿਆਂ ਵਾਸਤੇ ਨਹਿਰ ਬੰਦ ਕਰਾਉਣ ਨੂੰ ਫਿਰਦਾ। ਅਸੀਂ ਵੀ ਇਹ ਬੇਨਤੀ ਕਰਦੇ ਹਾਂ ਭਗਵੰਤ ਮਾਨ ਨੂੰ ਵੀ ਦਲਮੀਰ ਖੇੜੇ ਦਾ ਜਿਹੜਾ ਮੋਘਾ ਉਹ ਪੱਕੇ ਤੌਰ 'ਤੇ ਬੰਦ ਕੀਤਾ ਜਾਵੇ ਤੇ ਅਗਲੇ ਪਿੰਡ ਜਿਨ੍ਹਾਂ ਨੂੰ ਪਾਣੀ ਨਹੀਂ ਪਹੁੰਚਦਾ ਗਾ, ਟੇਲਾਂ 'ਤੇ ਆ, ਚੜਕੀ ਹੋ ਗਿਆ, ਭੰਗਰ ਹੋ ਗਿਆ, ਪੰਨੀ ਵਾਲਾ ਹੋ ਗਿਆ, ਗੁਮਜਾਲ ਹੋ ਗਿਆ, ਇਹਨਾਂ ਪਿੰਡਾਂ ਨੂੰ ਉਹਨਾਂ ਦਾ ਪਾਣੀ ਦਿੱਤਾ ਜਾਵੇ। ਜਿਹੜੇ ਨਹਿਰ ਬੰਦ ਕਰਨ ਨੂੰ ਕਹਿੰਦੇ, ਉਹਨਾਂ ਦੇ ਮੋਘੇ ਪੱਕੇ ਤੌਰ 'ਤੇ ਬੰਦ ਕੀਤੇ ਜਾਣ। ਆਹ ਦੇਖ ਲਓ, ਕਿਸੇ ਦਾ ਕਿੱਲਾ, ਕਿਸੇ ਦੇ ਦੋ ਕਿੱਲੇ ਇਸ ਤਰ੍ਹਾਂ ਖਾਲੀ ਪਏ ਆ ਤੇ ਸਰ੍ਹੋਂ ਦੀ ਵਜਾਂ ਦਾ। ਤੇ ਬਾਈ ਦਲਮੀਰ ਖੇੜੇ ਵਾਲੇ ਨੂੰ ਉਹਨੂੰ ਕਹਿਣਾ ਚਾਹੁੰਦਾ, ਤੁਹਾਡੇ ਕਣਕਾਂ ਝੋਨੇ ਹੁੰਦੇ ਆ, ਸਾਡੇ ਸਰ੍ਹੋਂ ਨਹੀਂ ਹੁੰਦੀ ਰਹਿੰਦੀ ਇੱਥੇ, ਤੇ ਆਹ ਕਣਕ ਖੜੀ ਹੈ ਹਜੇ ਤੱਕ। ਇਸ ਤਰ੍ਹਾਂ ਦੇ ਹਾਲਾਤ ਆ ਇੱਥੇ। ਤੇ ਵੀਡੀਓ ਥੋੜ੍ਹਾ ਜਿਹਾ ਬਾਈ ਸੋਚ ਸਮਝ ਕੇ ਤਰੀਕੇ ਨਾਲ ਬਣਾਇਆ ਕਰੋ। ਆਪਦੇ ਮੋਘੇ ਦੀ ਡਿਮਾਂਡ ਕਰੋ ਅਫਸਰਾਂ ਨੂੰ ਵੀ ਮੋਘਾ ਸਾਡਾ ਬੰਦ ਕੀਤਾ ਜਾਵੇ। ਧੰਨਵਾਦ ਜੀ।